ਭਾਈ, ਇੱਥੇ ਤਾਂ ਸਲੋ ਹੋਏਗੀ, ਇੱਥੇ ਤਾਂ ਸਲੋ ਹੋਏਗੀ। ਲੋ ਜੀ, ਵੰਦੇ ਭਾਰਤ ਟ੍ਰੇਨ ਪਹੁੰਚ ਚੁੱਕੀ ਹੈ। ਲੋ ਜੀ, ਸਵਾਗਤ ਹੋ ਰਿਹਾ ਹੈ, ਪਟਿਆਲਾ ਵਾਸੀਆਂ ਨੇ ਸਵਾਗਤ ਕੀਤਾ ਹੈ।
ਕਰ ਲਓ ਚੇਅਰਮੈਨ ਸਾਹਿਬ, ਆਓ। ਇੱਕ ਮਿੰਟ ਧਿਆਨ ਨਾਲ,
ਧਿਆਨ ਨਾਲ ਜੀ, ਆਰਾਮ ਆਰਾਮ ਨਾਲ,
ਇੱਧਰ ਆ ਜਾਓ, ਆ ਜਾਓ, ਆਓ ਵੀ ਆਓ।
ਆਰਾਮ ਨਾਲ।
ਲਓ ਜੀ, ਪਿੱਛੇ ਇੱਕ ਮਿੰਟ ਸਾਈਡ ਹੋ ਜਾਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਥੋੜਾ ਸਰਕਲ ਖੋਲ ਲਓ, ਖੁੱਲੇ ਜਾਓ, ਖੁੱਲੇ ਜਾਓ ਜੀ।
ਸਰਕਲ
ਬਾਪੂ ਜੀ, ਇੱਧਰ ਆ ਜਾਓ, ਪਿੱਛੇ ਹੋ ਜਾਓ, ਪਿੱਛੇ ਪਿੱਛੇ
ਪਿੱਛੇ ਪਿੱਛੇ ਹੋ ਜਾਓ। ਆ ਜਾਓ।
ਜਿੰਨੀ ਭਾਈ, ਹਟ ਜਾਓ, ਹਟ ਜਾਓ, ਹਟ ਜਾਓ ਯਾਰ, ਹਟ ਜਾਓ।
ਡਾਕਟਰ ਸਾਹਿਬ, ਬੁਝਾ ਦਿਓ ਮੋਮਬੱਤੀਆਂ, ਜਗਾ ਦਿਓ।
ਸਰ,
ਇਹ ਤੁਹਾਡੀ ਮਿਹਨਤ ਸਦਕਾ ਜਿਹੜਾ ਇਹ ਆਈ ਆ।
ਨਹੀਂ ਨਹੀਂ, ਤੁਹਾਡਾ ਇਹ ਤੁਹਾਡਾ ਦੇਖੋ, ਇਹ ਤੁਹਾਡੇ ਪ- ਆਪਣੇ ਪਟਿਆਲਾ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਹੈਗਾ ਹੈ ਔਰ ਅੱਜ ਤੋਹਫਾ ਨਹੀਂ ਹੈ ਇਕੱਲਾ, ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲ੍ਹਦਾ ਹੈਗਾ, ਕਿਉਂਕਿ ਲਾਈਨ ਦਾ ਦੋਹਰੀਕਰਨ ਹੋ ਚੁੱਕਿਆ, ਬਿਜਲਈਕਰਨ ਹੋ ਚੁੱਕਿਆ ਹੈਗਾ ਹੈ ਔਰ ਇਸ ਪਹਿਲੀ ਵੰਦੇ ਭਾਰਤ ਸਭ ਤੋਂ ਬੜੀ ਪ੍ਰੀਮੀਅਮ ਟ੍ਰੇਨ ਹੈ ਅੱਜ ਦੀ ਅੱਜ ਦੇ ਹਿੰਦੁਸਤਾਨ ਦੀ, ਉਹ ਇੱਥੇ ਚੱਲਣ ਜਾ ਰਹੀ ਹੈਗੀ ਹੈ।
ਮਾਈਕ ਥੱਲੇ ਰੱਖੋ, ਮਾਈਕ ਥੱਲੇ ਰੱਖੋ ਯਾਰ। ਮਾਈਕ ਥੱਲੇ ਕਰ ਦਿਓ ਵੀਰੇ।
ਮੈਂ ਸ਼ੁਕਰਗੁਜ਼ਾਰ ਹਾਂ ਅ, ਸਾਰੇ ਦੋਸਤਾਂ ਮਿੱਤਰਾਂ ਦੇ, ਪਟਿਆਲਾ ਨਿਵਾਸੀਆਂ ਦੇ ਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ ਤੇ ਰਵਨੀਤ ਬਿੱਟੂ ਜੀ ਦਾ ਵੀ, ਜਿਨ੍ਹਾਂ ਨੇ ਇਸ ਟਰਮ ਦੌਰਾਨ ਉਹਨਾਂ ਨੇ, ਹਾਲਾਂਕਿ ਜਦੋਂ ਮਨਜ਼ੂਰ ਕਰਾਈ ਸੀ ਲਾਈਨ ਤਾਂ ਮੈਂ ਵੀਹ ਵਾਰ ਅ, ਰੇਲ ਮੰਤਰੀ ਜੀ ਨੂੰ ਮਿਲ ਕੇ, ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨਾ, ਦੋਹਰਾ ਕਰਨ ਦਾ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਗੱਡੀ ਚੱਲੀ ਹੈਗੀ ਹੈ, ਇਹ ਸਰਕਾਰ ਦੀ ਜੋ ਇਹ ਇਹ ਅਨਾਇਤ ਹੋਈ ਹੈ ਇਸ ਪਾਸੇ ਵੱਲੋਂ, ਉਹਦੇ 'ਚ ਬਿੱਟੂ ਸਾਹਿਬ ਦਾ ਬੜਾ ਰੋਲ ਹੈਗਾ ਹੈ। ਸਾਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਇਹ ਪਟਿਆਲੇ ਵਾਸਤੇ ਹੈ, ਪਟਿਆਲੇ ਦੇ ਲੋਕਾਂ ਵਾਸਤੇ ਹੈ, ਕਿਸੇ ਕਿ- ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ, ਨਾ ਇਹ ਕਾਂਗਰਸ ਵਾਸਤੇ ਹੈ, ਨਾ ਇਕੱਲੀ ਭਾਜਪਾ ਵਾਸਤੇ ਹੈ, ਨਾ ਅਕਾਲੀਆਂ ਵਾਸਤੇ ਹੈ, ਨਾ ਆਪ ਵਾਸਤੇ ਹੈ। ਇਹ ਲੋਕਾਂ ਦੀ ਲੋਕਾਂ ਦੀ ਕਾਮਯਾਬੀ ਹੈ, ਲੋਕਾਂ ਦੀ ਸਹੂਲਤ ਹੈ ਔਰ ਲੋਕਾਂ ਦਾ ਵਿਕਾਸ ਹੈ।
ਡਾਕਟਰ ਸਾਹਿਬ, ਕਿੱਥੇ ਕਿੱਥੇ ਰੁਕੇਗੀ ਇਹ ਵੰਦੇ ਭਾਰਤ ਨਾਲ ਜਿਹੜੀ ਟ੍ਰੇਨ ਹੈ ਵੰਦੇ ਭਾਰਤ?
ਦੇਖੋ ਜੀ, ਇਹ ਇਹ ਬਠਿੰਡਿਓਂ ਚ- ਚੱਲੂਗੀ, ਪ- ਪ- ਫਿਰੋਜ਼ਪੁਰ ਤੋਂ ਫਰੀਦਕੋਟ ਰੁਕੂਗੀ, ਬਠਿੰਡਾ ਰੁਕੂਗੀ, ਹਾਲ ਦੀ ਘੜੀ ਧੂਰੀ ਰੁਕੂਗੀ, ਪਟਿਆਲੇ ਰੁਕੂਗੀ, ਰਾਜਪੁਰੇ ਨਹੀਂ ਰੁਕਣੀ, ਅੰਬਾਲਾ ਰੁਕੂਗੀ, ਫਿਰ ਇਹ ਕੁਰੂਕਸ਼ੇਤਰ ਰੁਕੂਗੀ, ਫਿਰ ਇਹ ਪਾਣੀਪਤ ਰੁਕੂਗੀ ਔਰ ਇਹ ਗੱਡੀ ਤਕਰੀਬਨ ਇਹ ਅ, ਬ- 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 ਚ- ਸਵਾ ਛੇ ਘੰਟੇ ਦਾ ਸਫ਼ਰ 'ਚ ਇਹ ਦਿੱਲੀ ਪਹੁੰਚੇਗੀ।
ਕਿਤਨੇ ਕਿਤਨੇ ਦਿਨ ਚੱਲੂਗੀ ਸਰ?
ਹਫਤੇ ਛੇ ਦਿਨ ਚੱਲੂਗੀ ਜੀ, ਬੁੱਧਵਾਰ ਨੂੰ ਨਹੀਂ ਚੱਲੂਗੀ।
ਡਾਕਟਰ ਸਾਹਿਬ, ਬੰਦੇ ਬੜੇ ਐਕਸਾਈਟਡ ਹੈ, ਕਹਿੰਦੇ ਟਾਈਮ ਪੁੱਛਦੇ ਆ ਵੀ ਕਿੰਨੇ ਕੁ ਮਿੰਟ ਰੁਕੇਗੀ ਇੱਥੇ ਜਿਹੜੀ ਸਟੇਸ਼ਨ ਤੇ ਉੱਪਰ।
ਨਹੀਂ, ਦੇਖੋ, ਟਾਈਮ ਜਿਹੜੀ ਸੁਪਰ ਫਾਸਟ ਟ੍ਰੇਨ ਹੈ ਨਾ, ਨਾ ਤਾਂ ਹਰ ਥਾਂ ਰੋਕੀ ਜਾ ਸਕਦੀ ਹੈ, ਨਾ ਇਹਦੇ ਚਰਨ ਟਾਈਮ ਟਾਈਮ ਦੋ ਮਿੰਟ ਜੀ।
ਟਾਈਮ ਕਿੰਨਾ ਜਿਹੜੀ ਸਟੇਸ਼ਨ ਤੇ ਰੁਕੇਗੀ? ਦੋ ਮਿੰਟ।
ਹਾਂ, ਗਿਆਰਾਂ ਗਿਆਰਾਂ ਪੰਜ ਤੇ ਆਊਗੀ, ਗਿਆਰਾਂ ਸੱਤ ਤੇ ਚੱਲੂਗੀ ਜੀ।
ਕਿਰਾਇਆ ਕਿੰਨਾ ਹੋਊਗਾ ਜੀ ਇਹਦਾ ਫਿਰ?
ਕਿਰਾਇਆ ਸਵਾ ਕੁ ਨੌ ਸੌ ਰੁਪਏ ਹੈਗਾ ਜੀ, ਨੌ ਸੌ ਤੀਹ ਰੁਪਏ ਸ਼ਾਇਦ।
ਡਾਕਟਰ ਸਾਹਿਬ, ਜਿਹੜਾ ਜਾਂ ਆਪਣਾ ਚੰਡੀਗੜ੍ਹ ਲਿੰਕ ਹੈ, ਉਹ ਕਿੱਥੇ ਜੇ ਖੜੀ ਹੈ?
ਹਾਂਜੀ। ਉਹ ਉਹਦੇ ਟੈਂਡਰ ਹੋ ਜਾਣੇ ਜੀ ਅਗਲੇ, ਮੈਨੂੰ ਪਤਾ ਲੱਗਿਆ ਕੱਲ੍ਹ ਰੇਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹਦੇ ਟੈਂਡਰ ਤੱਕ ਹੋ ਜਾਣੇ ਹੈਗੇ ਆ। ਇੰਨੀ ਤੇਜ਼ੀ ਕੰਮ ਨੇ ਫੜੀ ਹੈ। ਪੰਜਾਬ ਪੰਜਾਬ ਸਰਕਾਰ ਨੂੰ ਕਿਹਾ ਗਿਆ ਉਹ ਇੱਕ ਸਾਲਸ ਨਿਯੁਕਤ ਕਰੇ, ਇੱਕ ਵਿਅਕਤੀ, ਇੱਕ ਅਥਾਰਟੀ ਨਿਯੁਕਤ ਕਰੇ ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ, ਤਾਂ ਕਿ ਇਹ ਲਾਈਨ ਨੂੰ ਟੌਪ ਪ੍ਰਾਇੋਰਟੀ ਲਾਈਨ ਉਹ ਸਰਕਾਰ ਮੰਨ ਕੇ ਚੱਲ ਰਹੀ ਹੈ। ਔਰ ਉਹ ਉਮੀਦ ਹੈ ਕਿ ਦੋ ਸਾਲ 'ਚੋਂ ਪ੍ਰੋਜੈਕਟ ਪੂਰਾ ਹੋ ਕੇ ਚੰਡੀਗੜ੍ਹ ਤੇ ਅ, ਜੈਪੁਰ ਵਿਚਕਾਰ, ਚੰਡੀਗੜ੍ਹ ਤੇ ਗੁਜਰਾਤ ਵਿਚਕਾਰ ਰੇਲ ਗੱਡੀਆਂ ਦੌੜਨਗੀਆਂ ਔਰ ਪਟਿਆਲਾ ਹੋਰ ਰੌਣਕ ਵਧੂਗੀ ਜੀ।
ਅੱਜ ਟ੍ਰਾਇਲ ਹੈ, ਅੱਜ ਦਾ ਟ੍ਰਾਇਲ ਹੈ ਜਾਂ ਅੱਜ ਪੈਸੇਂਜਰਸ ਬੈਠੇ?
ਅੱਜ ਟ੍ਰਾਇਲ ਹੈ ਜੀ, ਅੱਜ ਅੱਜ ਟ੍ਰਾਇਲ ਹੈ।
ਡਾਕਟਰ ਸਾਹਿਬ, ਇੱਕ ਇਹ ਦੱਸੋ।
ਤੱਕ ਜਾਣੀ ਹੈ।
ਕੀ ਕਰ ਰਹੇ ਯਾਰ ਮਨੀਸ਼?
ਔਰ ਤੁਸੀਂ ਇਸ ਗੱਲ ਦਾ ਖਿਆਲ ਰੱਖੋ ਕਿ ਸਦਾ ਹੀ ਪਟਿਆਲਾ ਇੰਜ ਲੱਗਦਾ ਸੀਗਾ ਜਿਵੇਂ ਇੱਕ ਸਾਈਡ ਤੇ ਰਹਿ ਜਾਂਦਾ ਹੈ, ਲੇਕਿਨ ਡਾਕਟਰ ਗਾਂਧੀ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਕੁਝ ਉਪਰਾਲੇ ਰੇਲਵੇ ਵਾਸਤੇ ਇਹੋ ਜਿਹੇ ਕੀਤੇ ਨੇ ਜਿਹੜੇ ਹੋਰ ਕੋਈ ਨਹੀਂ ਕਰ ਸਕਿਆ। ਭਾਵੇਂ ਇਸ ਤੋਂ ਪਹਿਲਾਂ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਰਹੇ ਪਟਿਆਲੇ ਤੋਂ ਜਾਂ ਪਟਿਆਲੇ ਦੇ ਨੇੜੇ ਨੇੜੇ ਤੇੜੇ ਤੋਂ, ਕੋਈ ਨਹੀਂ ਕਰ ਸਕਿਆ। ਇੱਕ ਤੇ ਵੰਦੇ ਭਾਰਤ ਟ੍ਰੇਨ ਹੈ, ਦੂਸਰਾ ਇਹ ਡਬਲ ਲਾਈਨ ਹੈ ਜਿਹੜੀ ਇਲੈਕਟ੍ਰਿਕ ਹੋਈ ਆ, ਔਰ ਤੀਸਰਾ ਜਿਹੜੀ ਰਾਜਪੁਰਾ ਦਾ ਸਾਡਾ ਕਨੈਕਟ ਬਣਿਆ ਚੰਡੀਗੜ੍ਹ ਨਾਲ ਵਾਇਆ ਮੋਹਾਲੀ। ਪਰ ਸਾਡੇ ਸ਼ਹਿਰ ਨਿਵਾਸੀਆਂ ਨੂੰ, ਖਾਸ ਕਰਕੇ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ, ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਲੋਕਲ, ਇਹ ਸਾਰਿਆਂ ਦਾ ਜ਼ੋਰ ਹੰਭਲਾ, ਡਾਕਟਰ ਗਾਂਧੀ ਸਾਡੇ ਬੜੇ ਨਿਧੜਕ, ਸਿਆਣੇ, ਸੂਝਵਾਨ ਡਾਕਟਰ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਮਿਹਨਤ ਕੀਤੀ ਆ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬੜਾ ਸਿਸਟਮੈਟਿਕ ਹੈ, ਮੈਂ ਉਹਨਾਂ ਕੋਲ ਸਿੱਖ ਰਿਹਾ। ਅਸੀਂ ਆਪਣੇ ਸ਼ਹਿਰ ਵਾਸਤੇ, ਪਟਿਆਲਾ ਸ਼ਹਿਰ ਵਾਸਤੇ, ਮੈਂ ਵੀ, ਸਾਡੀ ਟੀਮ ਵੀ ਡਾਕਟਰ ਗਾਂਧੀ ਸਾਹਿਬ ਦੇ ਨਾਲ ਲੱਗ ਕੇ ਇਸ ਤੋਂ ਹੋਰ ਵੱਧ ਕੋਸ਼ਿਸ਼ ਕਰਾਂਗੇ ਵੀ ਪਟਿਆਲਾ ਨੂੰ ਰੇਲਵੇ ਨਾਲ ਹੋਰ ਸੋਫਿਸਟੀਕੇਟਡ ਕਨੈਕਸ਼ਨ ਮਿਲਣ ਔਰ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾ ਸਕੀ, ਜਿਹੜੇ ਪਿਛਲੇ ਕਈ ਸਾਲਾਂ ਤੋਂ ਪਹਿਲੀਆਂ ਸਰਕਾਰਾਂ ਨੇ ਇਸ ਵਾਸਤੇ ਕਦੀ ਨਹੀਂ ਸੋਚਿਆ। ਡਾਕਟਰ ਗਾਂਧੀ ਔਰ ਉਹਨਾਂ ਦੀ ਟੀਮ ਔਰ ਕਾਂਗਰਸ ਪਾਰਟੀ ਦੀ ਟੀਮ ਪਟਿਆਲਾ ਸਿਟੀ ਦੀ ਇਸ ਦੀ ਵਧਾਈ ਦੀ ਪਾਤਰ ਹੈ।
ਵੰਦੇ ਮਾਤਰਮ ਐਕਸਪ੍ਰੈਸ ਹੈ ਜਿਹੜੀ ਇਹ ਹਫਤੇ 'ਚ ਕਿੰਨੀ ਵਾਰ ਚੱਲੇਗੀ, ਪਟਿਆਲੇ ਕਿੰਨੀ ਵਾਰ ਆਇਆ ਕਰੇਗੀ?
ਦੇਖੋ, ਛੇ ਵਾਰੀ ਹਫਤੇ 'ਚ ਚੱਲਣੀ ਹੈ, ਹਰ ਵਾਰੀ ਪਟਿਆਲੇ 'ਚ ਹਰ ਵਾਰੀ ਪਟਿਆਲੇ 'ਚ ਰੁਕੇਗੀ। ਇਹ ਨਹੀਂ ਹੈ ਕਿ ਪਟਿਆਲੇ 'ਚ ਨਹੀਂ ਰੁਕੇਗੀ। ਸਾਰਾ ਸ਼ਡਿਊਲ ਵੈਬਸਾਈਟ ਤੇ ਅਵੇਲੇਬਲ ਹੈ, ਸੋਸ਼ਲ ਮੀਡੀਆ ਤੇ ਅਵੇਲੇਬਲ ਹੈ। ਮੈਂ ਚਾਹੂੰਗਾ ਸਾਰੇ ਪਟਿਆਲਾ ਨਿਵਾਸੀ ਇਸ ਦਾ ਬੈਨੀਫਿਟ ਲੈਣ। ਮੈਂ ਹਰ ਵਾਰੀ ਪਟਿਆਲਾ, ਚੰਡੀਗੜ੍ਹ, ਦਿੱਲੀ ਜਾਣ ਵਾਸਤੇ ਚੰਡੀਗੜ੍ਹ ਵਾਲੀ ਅੰਬਾਲਾ ਤੋਂ ਲੈਂਦਾ ਸੀ ਤੇ ਹੁਣ ਪਟਿਆਲੇ ਤੋਂ ਸਾਰੇ ਉਹ ਵੱਧ ਤੋਂ ਵੱਧ ਇਹ ਵੀ ਚਾਹੂੰਗਾ ਕਿ ਪਟਿਆਲਾ ਨਿਵਾਸੀ ਇਸ ਦਾ ਇਸਤੇਮਾਲ ਕਰਨ, ਤਾਂ ਕਰਕੇ ਇੰਨੀ ਕਾਮਯਾਬ ਹੋਏ ਕਿ ਗਵਰਨਮੈਂਟ ਆਫ ਇੰਡੀਆ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ, ਰੇਲਵੇ ਡਿਪਾਰਟਮੈਂਟ ਨੂੰ ਇੱਕ ਹੋਰ ਵੰਦੇ ਭਾਰਤ ਚਲਾਉਣੀ ਪਈ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਕਿ ਟ੍ਰੇਨ ਜ਼ਰੂਰ ਸ਼ੁਰੂ ਕੀਤੀ ਗਈ ਹੈ, ਪਰ ਸਮਾਂ ਘੱਟ ਦਿੱਤਾ ਗਿਆ ਇੱਥੇ ਕਿ ਰੁਕਣ ਦਾ, ਜਿਹੜਾ ਕਿ ਉਸ ਨੂੰ ਵੀ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਸਮਾਂ ਦਿੱਤਾ ਜਾਵੇਗਾ ਇਸ ਰੁਕਣ ਦਾ।
ਜਿਹੜੀ ਸ- ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਵੰਦੇ ਭਾਰਤ ਦੀ ਸਪੀਡ ਕਰਕੇ ਰੁਕਣ ਦਾ ਸਮਾਂ ਦੋ ਤੋਂ ਤਿੰਨ ਮਿੰਟ ਤੱਕ ਹੁੰਦਾ ਆ। ਵਾਜਬ ਸਮਾਂ ਮਿਲਿਆ ਆ, ਲੇਕਿਨ ਜੇ ਰੇਲਵੇ ਅਥਾਰਟੀਜ਼, ਮੈਂ ਆਈਜੀ ਜੀਆਰਪੀ ਵੀ ਰਿਹਾ ਆ, ਰੇਲਵੇ ਅਥਾਰਟੀਜ਼ ਜਿਹੜੇ ਜੀਐਮ ਅੰਬਾਲਾ ਨੇ, ਉਹ ਵੀ ਧੰਨਵਾਦੀ ਨੇ ਇਸ ਗੱਲ ਦੇ ਕਿ ਉਹਨਾਂ ਨੇ ਅ, ਉਹਨਾਂ ਦਾ ਵੀ, ਰੇਲਵੇ ਦਾ ਵੀ ਕੰਟਰੀਬਿਊਸ਼ਨ ਰਿਹਾ। ਮੈਂ ਜੇ ਜ਼ਰੂਰਤ ਪਏਗੀ ਤੇ ਮੈਂ ਨਿੱਜੀ ਤੌਰ ਤੇ ਵੀ ਡਾਕਟਰ ਗਾਂਧੀ ਹੋਣਾਂ ਨੂੰ ਵੀ ਰਿਕੁਐਸਟ ਕਰੂੰਗਾ, ਨਿੱਜੀ ਤੌਰ ਤੇ ਵੀ ਪਰਸਿਊ ਕਰੂੰਗਾ ਕਿ ਜੇ ਇੱਕ ਦੋ ਮਿੰਟ ਦਾ ਹੋਰ ਵਕਫਾ ਇੱਥੇ ਮਿਲ ਸਕੇ।